ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਕੱਦੋਂ ਚੌਂਕ ਵਿਖੇ, ਜਿੱਥੇ ਕਿ ਇੱਕ ਸਿੰਘ ਵੱਲੋਂ, ਗੁਰੂ ਦੇ ਸਿੰਘ ਵੱਲੋਂ ਸਰਦਈ ਤਿਆਰ ਕੀਤੀ ਜਾਂਦੀ ਹੈ ਤੇ ਸੰਗਤਾਂ ਨੂੰ ਵਰਤਾਈ ਜਾ ਰਹੀ ਹੈ। ਸਿੰਘ ਸਾਹਿਬ ਦਾ ਕਹਿਣਾ ਹੈ ਕਿ ਇਹ ਸਰਦਈ ਤਕਸੀਰ ਦੀ ਬਹੁਤ ਠੰਡੀ ਹੈ। ਜੋ ਨੌਜਵਾਨ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਨਸ਼ੇ ਤਿਆਗਣ ਵਾਸਤੇ ਇਸ ਸਰਦਈ ਨੂੰ ਸਪੈਸ਼ਲ ਤੌਰ ਤੇ ਇਸ ਜਗ੍ਹਾ ਲਗਾਇਆ ਗਿਆ ਹੈ ਤਾਂ ਕਿ ਨੌਜਵਾਨ ਨਸ਼ੇ ਤਿਆਗ ਕੇ ਜੋ ਸਿੱਖੀ ਰਹਿਤ ਮਰਿਆਦਾ ਉਸ ਨਾਲ ਜੁੜ ਸਕਣ। ਇਸ ਤੋਂ ਇਲਾਵਾ ਜੋ ਇਹ ਸਰਦਈ ਆ, ਸਿਹਤ ਦੇ ਲਈ ਬਹੁਤ ਲਾਹੇਵੰਦ ਹੈ, ਕਿਉਂਕਿ ਇਸ ਵਿੱਚ ਜੋ ਬਲਵਰਧਕ ਸੁੱਕੇ ਮੇਵੇ ਨੇ, ਉਹ ਵੱਡੀ ਮਾਤਰਾ ਵਿੱਚ ਪਾਏ ਜਾਂਦੇ ਨੇ। ਤੇ ਕਿੰਨਾ ਕਿੰਨਾ ਮੇਵਿਆਂ ਦੇ ਨਾਲ ਇਹ ਸਰਦਈ ਤਿਆਰ ਕੀਤੀ ਜਾਂਦੀ ਹੈ, ਆਓ ਸਿੰਘ ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਖਾਲਸਾ ਜੀ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ, ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ।
ਹਾਂਜੀ।
ਤੇ ਤੁਸੀਂ ਇਸ ਕੱਦੋਂ ਚੌਂਕ ਦੇ ਵਿੱਚ ਸਰਦਈ ਹੈ, ਸਪੈਸ਼ਲ ਤੌਰ ਤੇ ਤਿਆਰ ਕੀਤੀ ਸਰਦਈ ਹੈ, ਇਹ ਲਗਾਈ ਹੋਈ ਹੈ, ਦੱਸੋਗੇ ਵੀ ਇਸ ਸਰਦਈ ਦੇ ਸਿਹਤ ਲਈ ਕੀ ਕੀ ਫਾਇਦੇ ਨੇ?
ਹਾਂਜੀ, ਇਹਦੇ ਸਿਹਤ ਲਈ ਬਾਬਾ ਜੀ ਇਹ ਫਾਇਦਾ ਜੀ, ਇੱਕ ਤਾਂ ਠੰਡੀ ਹੁੰਦੀ ਹੈ ਜੀ, ਇੱਕ ਇਹ ਆਪਣੇ ਨਸ਼ਾ ਮੁਕਤ ਹੁੰਦੀ ਹੈ ਜੀ, ਯਾਨੀ ਮਤਲਬ ਇਹਦੇ ਵਿੱਚ ਕੋਈ ਕੈਮੀਕਲ ਇੱਦਾਂ ਦਾ ਪਦਾਰਥ ਨਹੀਂ ਹੈਗਾ, ਜਿੱਦਾਂ ਲੋਕ ਕੋਲਡ ਡਰਿੰਕ ਵਗੈਰਾ ਪੀਂਦੇ ਆ, ਆਪਣੇ ਹੋਰ ਬਹੁਤ ਚੀਜ਼ਾਂ ਡੁਪਲੀਕੇਟ ਲੋਕ ਵੇਚ ਰਹੇ ਆ ਜੀ, ਉਹ ਆਪਣੇ ਸਿਹਤ ਲਈ ਠੀਕ ਨਹੀਂ ਹੈਗੇ ਜੀ। ਇਹਦੇ ਵਿੱਚ ਸਾਰੇ ਆਹ ਆਪਣੇ ਡਰਾਈ ਫਰੂਟ ਨੇ ਜੀ, ਜਿੱਦਾਂ ਇਹ ਮਗਜ ਹੋ ਗਏ ਜੀ, ਇਹ ਮਗਜ ਹੋ ਗਏ ਜੀ, ਅਤੇ ਇਹ ਖਸਖਸ ਹੋ ਗਈ ਜੀ, ਇਹ ਵੀ ਵਧੀਆ ਹੁੰਦੀ ਸਰੀਰ ਲਈ, ਠੰਡੀ ਹੁੰਦੀ ਹੈ। ਇਹ ਆਪਣੇ ਬਾਬੇ ਕਾਜੂ ਹੋ ਗਏ ਜੀ, ਵਧੀਆ ਐਨ। ਹਾਂਜੀ ਹਾਂਜੀ, ਬਹੁਤ ਵਧੀਆ ਨੇ ਜੀ ਇਹ ਸਿਹਤ ਲਈ। ਅਤੇ ਇਹ ਆਪਣੇ ਹੋ ਗਏ ਬਾਬਾ ਜੀ ਬਦਾਮ ਹੋ ਗਏ ਜੀ, ਆਹ ਦੇਖੋ। ਬਾਕੀ ਬਾਬਾ ਜੀ ਆਪਣੇ ਜਿਹੜਾ ਲੌਂਗ, ਇਲਾਇਚੀ, ਆਹ ਸਾਰਾ ਕਾਲੀ ਮਿਰਚ, ਸੌਂਫ, ਜਮੈਣ, ਇਹਦੇ ਵਿੱਚ ਸਾਰਾ ਯਾਨੀ ਮਤਲਬ ਵਧੀਆ ਚੀਜ਼ਾਂ ਪੈਂਦੀਆਂ ਨੇ ਆਹ ਦੇਖੋ। ਅਤੇ ਇੱਕ ਹੋਰ ਚੀਜ਼ ਹੈ ਜੀ, ਇਹਦੇ ਵਿੱਚ ਧਾਗੇ ਵਾਲੀ ਮਿਸਰੀ ਜੀ ਆਪਣੇ, ਇਹ ਠੰਡੀ ਹੁੰਦੀ ਹੈ ਜੀ, ਆਹ ਦੇਖੋ। ਇਹ ਗੁਲਾਬ ਦੀ ਪੱਤੀ ਹੈ ਜੀ, ਅਤੇ ਇਹ ਮਿਸਰੀ ਆ ਉਹ ਵੀ ਧਾਗੇ ਵਾਲੀ ਆ ਦੇਖੋ।
ਠੀਕ ਹੈ ਜੀ।
ਹਾਂਜੀ, ਇਹ ਵੀ ਠੰਡੀ ਹੁੰਦੀ ਹੈ ਜੀ। ਅਸੀਂ ਤਾਂ ਜੀ ਇਹੀ ਮੈਸੇਜ ਦਿੰਦੇ ਵੀ ਜਿਹੜੇ ਲੋਕੀ ਕੈਮੀਕਲ ਪੀਂਦੇ ਆ ਉਹ ਤੋਂ ਬਚਣ, ਅਤੇ ਇਹ ਚੀਜ਼ਾਂ ਆਪਣੇ ਘਰੇ ਵੀ ਆਪ ਬਣਾ ਸਕਦੇ ਜੀ ਬੰਦਾ ਕੋਈ ਵੀ। ਸਾਡਾ ਤਾਂ ਇਹੀ ਮੈਸੇਜ ਹੈ ਜੀ ਆਪਣੇ, ਜੇ ਤੁਸੀਂ ਵਧੀਆ ਚੀਜ਼ ਖਾਓਗੇ ਆਪਣੀ ਸਿਹਤ ਵਧੀਆ ਰਹੂਗੀ ਜੀ।
ਖਾਲਸਾ ਜੀ, ਲੋਕਾਂ ਦੇ ਵਿੱਚ ਇੱਕ ਗਲਤ ਧਾਰਨਾ ਪਾਈ ਜਾਂਦੀ ਹੈ ਕਿ ਇਸ ਵਿੱਚ ਸੁੱਕਾ ਪਾਇਆ ਜਾਂਦਾ ਹੈ ਕਿ
ਨਹੀਂ ਬਾਬਾ ਜੀ, ਉਹ ਇਹੋ ਜਿਹਾ ਕੋਈ ਪਦਾਰਥ ਨਹੀਂ ਇਹਦੇ ਵਿੱਚ ਪੈਂਦਾ ਜੀ।
ਸੁੱਖਾ ਹੁਣ ਵਿੱਚ ਸਿੰਘ ਕਰੀ ਜਾਂਦੇ ਜੀ, ਪਹਿਲਾਂ ਉਹ ਆਪ ਯਾਨੀ ਮਤਲਬ ਲਾ ਲੈਂਦੇ ਆ, ਤੇ ਸਾਡੇ ਕੋਲ ਇਹੋ ਜਿਹਾ ਕੋਈ ਪਦਾਰਥ ਨਹੀਂ ਮਿਲੂਗਾ ਜੀ ਤੁਹਾਨੂੰ, ਨਾ ਸੁੱਖਾ ਨਾ ਕੋਈ ਨਸ਼ੇ ਵਾਲੀ ਕੋਈ ਚੀਜ਼ ਨਹੀਂ ਬਾਬਾ ਜੀ ਮਿਲੂਗੀ, ਤੁਸੀਂ ਚੈੱਕ ਕਰਵਾ ਸਕਦੇ ਹੋ ਜੀ। ਹਾਂਜੀ।
ਜਿਹੜੇ ਨੌਜਵਾਨ ਮਤਲਬ ਨਸ਼ੇ ਦੇ ਆਦੀ ਨੇ ਜਾਂ ਨਸ਼ਾ ਤਿਆਗਣਾ ਚਾਹੁੰਦੇ ਨੇ, ਉਹਨਾਂ ਦੇ ਲਈ ਕਿਸ ਤਰ੍ਹਾਂ ਲਾਹੇਵੰਦ ਹੈ ਸਰਦਈ?
ਬਾਬਾ ਜੀ, ਸਾਡੇ ਕੋਲ ਨਾ ਜਿਹੜੇ ਮੁੰਡੇ ਆਪਣੇ ਗਰਾਊਂਡ ਜਾਂਦੇ ਆ, ਜਿਹੜੇ ਮਤਲਬ ਐਕਸਰਸਾਈਜ਼ ਕਰਦੇ ਆ, ਉਹੀ ਜ਼ਿਆਦਾ ਆਉਂਦੇ ਜੀ। ਉਹਨਾਂ ਦੇ ਕਰਕੇ ਅਸੀਂ ਲਾਈ ਉਹ ਮਤਲਬ ਹੋਰ ਵੀ ਮੁੰਡੇ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਵੀ ਨਾਲ ਲੈ ਕੇ ਆਉਂਦੇ ਜੀ, ਵੀ ਇਹ ਚੀਜ਼ ਮਤਲਬ ਸਰਦਈ ਛਕੋ, ਉਹਦੇ ਨਾਲ ਬਹੁਤ ਵਧੀਆ ਯਾਨੀ ਸਰੀਰ ਨੂੰ ਐਨਰਜੀ ਮਿਲਦੀ ਹੈ ਜੀ।
ਸਿੱਖ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਬਾਬਾ ਜੀ ਇਹੀ ਸੁਨੇਹਾ ਦਿੰਦੇ ਜੀ ਸਿੱਖ ਨੌਜਵਾਨਾਂ ਨੂੰ ਵੀ ਨਸ਼ੇ ਤੋਂ ਮੁਕਤ ਹੋਣ, ਆਪਣੇ ਸਰੀਰ ਦਾ ਧਿਆਨ ਰੱਖਣ ਜੀ, ਆਪਣੇ ਘਰ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਰਹਿਣ, ਹਰ ਇੱਕ ਭੈਣ ਭਾਈ ਨਾਲ ਪ੍ਰੇਮ ਨਾਲ ਬੋਲਣ ਜੀ। ਸਾਡਾ ਇਹੀ ਮੈਸੇਜ ਹੈ ਜੀ।